ਸੰਗੀਤ ਸਮਰਾਟ ਚਰਨਜੀਤ ਅਹੂਜਾ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ ਪਫਟਾ ਦੇ ਵੱਲੋਂ। ਸਾਡੇ ਨਾਲ ਪਫਟਾ ਦੇ ਮੈਂਬਰ ਮੌਜੂਦ ਨੇ, ਆਗੂ ਮੌਜੂਦ ਨੇ, ਬੀ ਐਨ ਸ਼ਰਮਾ ਜੀ। ਅ, ਸ਼ਰਮਾ ਜੀ, ਅੱਜ ਪਫਟਾ ਦੇ ਵੱਲੋਂ ਜਿਹੜੀ ਸ਼ਰਧਾਂਜਲੀ ਦਿੱਤੀ ਗਈ ਹੈ ਅਹੂਜਾ ਸਾਹਿਬ ਨੂੰ, ਉਹ ਕਿਵੇਂ ਇਹ ਸਬੱਬ ਬਣਿਆ ਵੀ ਕਿਸ ਤਰੀਕੇ ਨਾਲ ਪਫਟਾ ਨੇ ਸੋਚਿਆ ਕਿ ਸ਼ਰਧਾਂਜਲੀ ਦੇਣੀ ਚਾਹੀਦੀ ਹੈ ਸਾਨੂੰ?
ਦੇਖੋ, ਕੀ ਹੈ ਕਿ ਅਹ, ਜਿਹੜਾ ਪਫਟਾ ਹੈ ਉਹ ਵੈਸੇ ਤਾਂ ਹੈ ਅ, Punjabi Film and T V Artist Association.
ਜੀ।
ਤਾਂ ਇਹ ਜਿਹੜੇ ਸੰਗੀਤਕਾਰ ਹੋਣ ਜਾਂ ਰਾਈਟਰ ਹੋਣ ਜਾਂ ਗੀਤਕਾਰ ਹੋਣ, ਇਹ ਵੀ ਸਾਡੇ ਹੀ ਪਰਿਵਾਰ ਹੈ।
ਜੀ।
ਤੇ ਇਹ ਜਿਹੜੇ ਅਹੂਜਾ ਸਾਹਿਬ ਹੈ, ਜੇ ਸੰਗੀਤ ਨਾ ਹੋਵੇ ਤਾਂ ਫਿਲਮ ਫਿੱਕੀ ਲੱਗੇਗੀ, ਹੈ ਨਾ?
ਵਾਹ ਵਾਹ।
ਤਾਂ ਇਸ ਕਰਕੇ ਸਾਡੇ ਦਿਲ ਚ ਆਇਆ ਵੀ ਸਾਡਾ ਵਡੇਰਾ, ਸਾਡੇ ਘਰ ਦਾ ਵੱਡਾ ਮੈਂਬਰ, ਜਿਹਨੇ ਸਾਡੀ ਪਹਿਚਾਨ ਬਣਵਾਈ ਹੈ, ਉਹ- ਉਹ ਜੇ ਅਹ, ਉਹਨਾਂ ਦਾ ਸਵਰਗਵਾਸ ਹੋ ਗਿਆ ਹੈ ਤੇ ਸਾਡਾ ਫਰਜ਼ ਬਣਦਾ ਹੈ ਕਿ ਉਹਨਾਂ ਨੂੰ, ਵੈਸੇ ਤਾਂ ਉਹ ਕਦੀ ਭੁੱਲੇ ਨਹੀਂ ਜਾ ਸਕਦੇ, ਨਾ ਭੁਲਾਏ ਜਾ ਸ- ਸਕਦੇ ਹੈ, ਫਿਰ ਵੀ ਇੱਕ ਸ਼ਰਧਾਂਜਲੀ ਦੇ ਤੌਰ ਤੇ ਅਸੀਂ ਇਹ ਫੰਕਸ਼ਨ ਰੱਖਿਆ ਸੀਗਾ, ਜੋ ਬਹੁਤ ਸਕਸੈਸਫੁਲ ਰਿਹਾ। ਨਾਮੀ ਜਿਹੜੇ ਸਿੰਗਰ ਜਾਂ ਜਿਹੜੇ ਲੇਖਕ, ਕਹਾਣੀਕਾਰ, ਮਿਊਜ਼ਿਕ ਡਾਇਰੈਕਟਰ, ਉਹ ਸਾਰੇ ਇੱਥੇ ਆਏ ਹੋਏ ਸੀਗੇ।
ਜੀ
ਔਰ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਕਿ ਅਹੂਜਾ ਸਾਹਿਬ ਨੇ ਜਿੱਦਾਂ ਮਿਊਜ਼ਿਕ ਦੀ ਲਾਈਨ ਦੇ ਵਿੱਚ ਆਪਣਾ ਨਾਮ ਬਣਾਇਆ, ਉੱਦਾਂ ਇਨਸਾਨੀਅਤ ਦੇ ਤੌਰ ਤੇ ਵੀ ਉਹਨਾਂ ਨੇ ਆਪਣਾ ਨਾਮ ਬਣਾਇਆ।
ਜੀ।
ਲੋਕਾਂ ਨੇ ਜਿੱਥੇ ਉਹਨਾਂ ਨੂੰ ਮਿਊਜ਼ਿਕ ਡਾਇਰੈਕਟਰ ਦੇ, ਮਿਊਜ਼ਿਕ ਮਤਲਬ ਸੰਗੀਤ ਸਮਰਾਟ ਦੇ ਤੌਰ ਤੇ ਯਾਦ ਕੀਤਾ, ਉੱਥੇ ਲੋਕਾਂ ਨੇ ਇਹ ਵੀ ਯਾਦ ਕੀਤਾ ਕਿ ਉਹ ਕਿੱਦਾਂ ਕਿਸੇ ਛੋਟੇ ਨੂੰ ਛੋਟਾ ਨਹੀਂ ਸਮਝਦੇ ਸੀਗੇ, ਉਹਨੂੰ ਇਹ ਨਹੀਂ ਜਤਾਉਂਦੇ ਸੀਗੇ ਵੀ ਤੂੰ ਛੋਟਾ ਬੰਦਾ ਹੈ, ਉਹਨੂੰ ਵੀ ਆਪਣੇ ਬਰਾਬਰ ਦਾ ਸਮਝਦੇ ਸੀਗੇ।
ਜੀ।
ਤੇ ਇਸ ਤਰ੍ਹਾਂ ਦੀ ਜਿਹੜੀ ਇਨਸਾਨੀਅਤ ਹੈ, ਫਿਰ ਕੋਈ ਅਹ, ਕੋਈ ਸਿੰਗਰ ਹੈ, ਉਹਦੇ ਕੋਲ ਪੈਸੇ ਘੱਟ ਹੈ, ਫਿਰ ਵੀ ਉਹਦਾ ਮਿਊਜ਼ਿਕ ਕਰ ਦੇਣਾ।
ਜੀ
ਤੇ ਇਹੀ ਜਿਹੀ ਸ਼ਖਸੀਅਤ ਨੂੰ ਯਾਦ ਕਰਨਾ ਸਾਡਾ ਫਰਜ਼ ਬਣਦਾ ਹੈ ਤੇ ਅਸੀਂ ਯਾਦ ਕੀਤਾ ਹੈ। ਉਹ ਸਾਡੇ ਇੱਥੋਂ ਦੁਨੀਆ ਤੋਂ ਜਿਸਮਾਨੀ ਤੌਰ ਤੇ ਨਹੀਂ ਹੈ, ਪਰ ਉਹ ਦਿਲਾਂ 'ਚ ਸਾਡੇ ਹੈ ਔਰ ਰਹਿਣਗੇ।
ਜੀ, ਇੱਕ ਮੇਰਾ ਸਵਾਲ, ਭੱਲਾ ਸਾਹਿਬ ਤੁਹਾਡੇ ਦੋਸਤ, ਭਰਾ, ਮਤਲਬ ਉਹਨਾਂ ਦੇ ਜਾਣ ਦਾ ਦੁੱਖ ਕਿੰਨਾ ਕੁ ਸੀ? ਕਿਉਂਕਿ ਬਹੁਤ ਵੱਡਾ ਝਟਕਾ, ਜਿੱਦਾਂ ਬੀਨੂ ਢਿੱਲੋਂ ਹੋਣੀ ਵੀ ਦੱਸ ਰਹੇ ਸੀਗੇ ਕਿ ਅ, ਮਤਲਬ ਉਹ ਮ- ਮੇਰੇ ਇਸ ਫੀਲਡ ਦੇ ਪਿਤਾ ਸੀ ਤੇ ਤੁਹਾਡੇ ਨਾਲ ਵੀ ਉਹਨਾਂ ਦੀ ਬੜੀ ਸਾਂਝ ਰਹੀ ਹੈ।
ਜਸਵਿੰਦਰ ਭੱਲਾ ਜੀ ਨਾਲ ਮੈਂ ਕੋਈ ਵੀਹ ਬਾਈ ਫਿਲਮਾਂ ਕੀਤੀਆਂ ਜੀ। ਬੀਨੂ ਜੀ ਨੇ ਬਿਲਕੁਲ ਠੀਕ ਕਿਹਾ ਜੀ, ਜਿੱਦਾਂ ਉਹ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਉੱਥੇ ਪ੍ਰੋਫੈਸਰ ਸੀਗੇ, ਬੱਚਿਆਂ ਨੂੰ ਪੜ੍ਹਾਉਂਦੇ ਸੀਗੇ, ਐਦਾਂ ਹੀ ਸਾਨੂੰ ਵੀ ਸੈੱਟ ਦੇ ਉੱਤੇ, ਲੋਕੇਸ਼ਨ ਤੇ ਉਹ ਸਾਡੇ ਗੁਰੂ ਸੀ।
ਵਾਹ।
ਉਹ ਇੱਥੇ ਵੀ ਪੜ੍ਹਾਉਂਦੇ ਸੀ, ਉੱਥੇ ਵੀ ਪੜ੍ਹਾਉਂਦੇ ਸੀਗੇ, ਇੱਥੇ ਵੀ ਪੜ੍ਹਾਉਂਦੇ ਸੀਗੇ।
ਓਹ।
ਉਹਨਾਂ ਦਾ ਮਤਲਬ ਹੁਣ ਜਿਹੜੀਆਂ ਜਿਹੜੇ ਪ੍ਰੋਡਿਊਸਰਸ ਗੱਲ ਕਰ ਰਹੇ ਆ ਕੋਈ ਕਾਮੇਡੀ ਫਿਲਮਸ ਦਾ, ਤਾਂ ਉਹਨਾਂ ਦਾ ਕੋਈ ਰਿਪਲੇਸਮੈਂਟ ਹੀ ਨਹੀਂ ਮਿਲ ਰਿਹਾ।
ਅਲਟਰਨੇਟ ਹੈ ਨਹੀਂ। ਓਹੋ।
ਤੇ ਇਸ ਕਰਕੇ ਜਿਹੜਾ ਉਹ ਖਲਾ ਪੈ ਗਿਆ ਹੈ, ਜੋ ਉਹ ਟੋਆ ਪੈ ਗਿਆ ਹੈ ਇੰਡਸਟਰੀ ਦੇ ਵਿੱਚ, ਉਹ ਤਾਂ ਕਦੀ ਭਰਿਆ ਨਹੀਂ ਜਾਏਗਾ। ਉਹਨਾਂ ਦੀ ਜਦੋਂ ਡੈਥ ਦੀ ਖਬਰ ਮਿਲੀ, ਮੈਨੂੰ ਐਦਾਂ ਲੱਗਿਆ ਕਿ ਜਿਵੇਂ ਮੇਰੀ ਸੱਜੀ ਬਾਂਹ ਵੱਢੀ ਗਈ।
ਓਏ ਹੋਏ।
ਮਤਲਬ ਐ ਸਮਝ ਲਓ ਕਿ ਹੈਂਡੀਕੈਪਡ ਹੋ ਗਏ ਜੀ ਉਹਨਾਂ ਤੋਂ ਬਿਨਾਂ ਅਸੀਂ। ਬਸ ਹੋਰ ਕੀ ਕਹੀਏ।